ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਕੋਕਰੀ ਕਲਾਂ ਦੇ ਵਿੱਚ। ਕੋਕਰੀ ਕਲਾਂ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਪੀਤਾ ਬਾਈ ਦਾ ਨਾਮ ਆ ਤੇ ਸੁਸਾਇਟੀ ਦੇ ਕੋਲੇ ਬਾਈ ਦਾ ਘਰ ਆ ਮਿੱਤਰੋ। ਸੁਸਾਇਟੀ ਦੇ ਬਿਲਕੁਲ ਨਜ਼ਦੀਕ ਆਪੋਜੀਟ ਥੋੜਾ ਜਿਹਾ ਅੱਗੇ ਜਾ ਕੇ ਘਰ ਆ ਜਾਂਦਾ ਬਾਈ ਦਾ। ਪੀਤਾ ਬਾਈ ਪੁੱਛ ਲਿਓ ਜਿੰਨੂੰ ਮਰਜ਼ੀ ਮਿੱਤਰੋ। ਘਰੇਲੂ ਪਰਿਵਾਰ ਆ, ਅਸਰ ਝੋਟੀ ਆ, 1 ਸਾਲ ਤੇ ਇਹਦੀ ਉਮਰ ਹੈਗੀ ਆ ਜਿਹੜੀ ਮਿੱਤਰੋ 10 ਮਹੀਨਿਆਂ ਦੀ। ਕਹਿਣ ਤੋਂ ਭਾਵ ਇਹ ਆ ਵੀ ਇਹ ਹਜੇ 22 ਮਹੀਨਿਆਂ ਦੀ ਹੋਈ ਆ, 2 ਸਾਲਾਂ ਤੋਂ 2 ਮਹੀਨੇ ਘੱਟ ਇਹਦੀ ਏਜ ਆ। ਮਾਂ ਵਾਲਾ ਪੱਖ ਤੇ ਪਿਓ ਵਾਲਾ ਪੱਖ ਕੋਈ ਵੀ ਇਹਦੀ ਜਾਣਕਾਰੀ ਨਹੀਂ ਹੈਗੀ, ਮਾਲਕਾਂ ਨੂੰ ਆਪਾਂ ਨੂੰ ਦੱਸਿਆ। ਥਣ ਲੇਵੇ ਦੀ ਝੋਟੀ ਬੜੀ ਚੰਗੀ ਬਣੂਗੀ, ਅਡਰ ਦੀ ਕੁਆਲਿਟੀ ਬਿਹਤਰੀਨ ਬਣੂਗੀ ਤੇ ਪਲੀ ਸਵੀ ਬਹੁਤ ਸੁਨੱਖਾਪਣ ਝੋਟੀ ਦੇ ਵਿੱਚ ਬੜਾ ਚੰਗਾ ਵਾ ਮਿੱਤਰੋ। ਵੇਖੋ, ਅੱਜ ਇਹੋ ਜਿਹੀ ਝੋਟੀ ਲੈ ਕੇ ਆਪਾਂ ਇੱਕ ਹਾਤੇ ਦੇ ਵਿੱਚ ਜਾਂ ਵਾੜੇ ਦੇ ਵਿੱਚ ਛੱਡਦੇ ਆ ਕਰਮਾਂ ਵਾਲੀ ਤੇ ਇਹਨੇ ਜਾਂਦਿਆਂ ਸਾਰ ਬਣ ਜਾਣਾ। 12-13 ਮਹੀਨਿਆਂ ਬਾਅਦ ਡਬਲ ਇਹਨੇ ਪੈਸੇ ਕਰ ਜਾਣੇ ਆ ਮਿੱਤਰੋ। ਜੇ ਅੱਜ 1000 ਲਾਇਆ ਤੇ 2000 ਅੱਜ ਹੀ ਇਹਦਾ ਬਣਨਾ ਜਿਹੜਾ ਸ਼ੁਰੂ ਹੋ ਜਾਣਾ ਵਾ, ਕਿਉਂਕਿ ਮੈਂ ਬਾਹਲਾ ਤਾਂ ਨਹੀਂ ਆਂਹਦਾ ਕਰਮਾਂ ਵਾਲੀ ਨੂੰ, ਚੰਗੀ ਤਿਆਰੀ ਕਰਦੇ, ਚੰਗੀ ਝੋਟੀ ਨਿਖਰ ਜੇ ਤਾਂ ਕੁਝ ਗੱਲਾਂ ਬਾਤਾਂ ਇਹਦੀਆਂ ਹੋਰ ਹੋਣਗੀਆਂ। ਝੋਟੀ ਦੀ ਜਾਤ ਬਹੁਤ ਆ, ਝੋਟੀ ਨੂੰ ਝੋਲੀ ਥਣ ਬਹੁਤ ਲੱਗਾ। ਵੀਰੇ ਤੋਰ ਦੀਂ ਮਾੜੀ ਜਿਹੀ, ਖੋਲ ਦਿਓ ਬਾਈ। ਬਹੁਤ ਸੁਨੱਖਾਪਣ ਆ ਝੋਟੀ ਦੇ ਵਿੱਚ ਮਿੱਤਰੋ, ਸ਼ਕੀਨੀ ਬਹੁਤ ਆ, ਝੋਟੀ ਦੀ ਮਜ਼ਬੂਤੀ ਬੜੀ ਚੰਗੀ ਆ, ਤੋਰ ਤਾਰ ਦੀ ਬੜੀ ਲੋਲੀ ਪੋਲੀ ਆ, ਕੱਟੀ ਏਰੀਆ ਹੈਗਾ ਵੀ ਮਜ਼ਬੂਤ। ਲੈ ਮਿੱਤਰੋ, ਨੁਗਰੀ ਵਛੇਰੀ ਵਰਗੀ ਆ, ਜਿਵੇਂ ਨੁਗਰੀ ਵਛੇਰੀ ਤੁਰਦੀ ਹੁੰਦੀ ਨਾ ਧੌਣ ਧੌਣ ਚੱਕ ਕੇ ਤੇ ਕੰਨ ਜੋੜ ਕੇ, ਇਹ ਕਰਮਾਂ ਵਾਲੀ ਸਿੰਗ ਸੁੰਗ ਬੜਾ ਸੋਹਣਾ ਦਿਖਾ ਕੇ ਐਨ ਤੋਰ ਤਾਰ ਦੀ ਮਜ਼ਬੂਤ ਆ। ਤੇ ਬਾਈ ਐ ਗੱਲ ਆ ਵੀ ਰੇਟ ਇਹਦਾ ਹੋਊਗਾ ਜਿਹੜਾ ਉਹ ਦੇਣ ਲੈਣ ਵਾਲਾ ਹੋਊਗਾ, ਜਿਹਦੇ ਵਿੱਚੋਂ ਛੋੜ 1000 ਹੋ ਜੇ, ਛੋੜ 500 ਹੋ ਜੇ, ਮੌਕੇ ਤੇ ਡਿਪੈਂਡ ਆ। ਦੰਦ ਵੇਖ ਲਓ ਇੱਕ ਵਾਰੀ ਇਹਦੇ ਮਿੱਤਰੋ ਫੇਰ ਤੁਸੀਂ। ਜਿਹੜਾ ਮਿੱਤਰੋ ਉਹ ਇਹਦਾ ਹੈਗਾ ਵਾ ਦੇਣ ਲੈਣ ਵਾਲਾ ਸਿਰਫ 62,000 ਰੁਪਈਆ, ਜਿਹਦੇ ਵਿੱਚੋਂ ਛੋੜ ਛੱਪਾ ਹੀ ਹੋਊਗਾ, ਉਹ ਕਿੰਨਾ ਮਰਜ਼ੀ ਬਾਈ ਕਰਦੇ ਵੀ ਸੌਦਾ ਤੈਅ ਆ, ਕੋਈ ਮੁੱਲ 75 ਨਹੀਂ, ਕੋਈ 80 ਨਹੀਂ, ਕੋਈ 90 ਨਹੀਂਗਾ, ਕਿਉਂਕਿ ਤੁਹਾਨੂੰ ਵੀ ਪਤਾ ਏਡੀ ਝੋਟੀ ਪਾਲਣ ਤੇ ਕਿੰਨਾ ਟਾਈਮ ਲੱਗ ਜਾਂਦਾ। ਤੇ ਜੇ ਇੰਨੀ ਚੰਗੀ ਤਿਆਰ ਹੋਈ ਆ, ਜੇ ਇੰਨੀ ਸੋਹਣੀ ਫੱਬੀ ਆ, ਤਾਂ ਇਹ ਖੁਰਾਕ ਦੇ ਨਾਲ ਫੱਬੀ ਆ ਮਿੱਤਰੋ, ਉਵੇਂ ਨਹੀਂ ਫੱਬੀ ਹੋਈ। 62,000 ਰੁਪਈਆ ਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਦੰਦਾਂ ਤੋਂ ਤੁਸੀਂ ਕਨਫਰਮ ਕਰਨੀ ਆ ਕਿ ਖੀਰੀ ਆ, ਦੋਂਦੀ ਆ, ਚੌਗੀ ਆ। ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਦੰਦਾਂ ਦੇ ਬਾਰੇ। ਹਾਂ, ਥਣ ਬਹੁਤ ਚੰਗੇ ਲੱਗੇ। ਲੈ ਵੀ ਪੋਤੇ ਦੇ ਥਣ ਜ਼ਰੂਰ ਵਿਖਾ ਦੀਂ, ਚਾਰ ਆ ਪੰਜ ਆ ਜਿੰਨੇ, ਐਨ ਚਾਰ ਥਣ ਹੀ ਲੱਗੇ ਕਰਮ ਵਾਲੀ ਨੂੰ, ਕੱਲਾ ਕੱਲਾ ਥਣ। ਬਈ ਅੱਗੇ ਹੋਈਂ ਮਾੜਾ ਜਿਹਾ, ਇਹਦਾ ਥਣ ਵਿਖਾਈਏ ਆਪਾਂ ਕਰਮ ਵਾਲੀ ਦਾ। ਹਾਂ ਬਸ ਠੀਕ ਆ, ਓਕੇ। ਸੋਹਣੀ ਝੋਟੀ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਨੋਟ ਕਰ ਲਓ, ਮੈਂ ਤੁਹਾਨੂੰ ਦੱਸ ਵੀ ਦਿੰਦਾ ਬਾਈ ਪੀਤੇ ਦਾ ਨੰਬਰ, ਬਾਈ ਪੀਤੇ ਦਾ ਆਪਾਂ ਤੁਹਾਨੂੰ ਦੱਸ ਦਿੰਦੇ ਆ। 8876284487 ਬਾਈ ਦਾ ਨੰਬਰ ਹੈ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਪੀਤਾ ਬਾਈ ਦਾ ਨਾਮ ਆ, ਸੁਸਾਇਟੀ ਦੇ ਬਿਲਕੁਲ ਕੋਲੇ ਬਾਈ ਦਾ ਘਰ ਆ, ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ।